ਮੋਦੀ ਜੀ ਦੇ ਦਸ ਸਾਲ ਦੇ ਕਾਰਜਕਾਲ ਵਿੱਚ
ਮੋਦੀ ਜੀ ਦਾ ਦਸ ਸਾਲ ਦਾ ਕਾਰਜਕਾਲ ਬਹੁਤ ਵਧੀਆ ਹੈ। ਉਹਨਾਂ ਦਾ ਇੱਕੋ ਹੀ ਮਕਸਦ ਹੈ ਕਿ ਦੇਸ਼ ਨੂੰ ਤਰੱਕੀ ਕਰਨੀ ਔਰ ਦੇਸ਼ ਨੂੰ ਉਚਾਈ ਦੇ ਉੱਪਰ ਲੈ ਕੇ ਜਾਣਾ ਜੀ।
ਤਾਂ ਲੱਗਦਾ ਮੋਦੀ ਜੀ ਦੇ ਆਉਣ ਨਾਲ ਦੇਸ਼ ਦੇ ਵਿੱਚ ਕੁਛ
ਬਹੁਤ ਜ਼ਿਆਦਾ ਸੁਧਾਰ ਹੋਇਆ ਜੀ, ਹਿੰਦੂ ਵਰਗ ਨੂੰ ਬਹੁਤ ਉੱਚਾ ਹੋਇਆ ਅਤੇ ਆਪਣੇ ਮੋਦੀ ਜੀ ਹਰੇਕ ਵਰਗ ਨੂੰ ਨਾਲ ਲੈ ਕੇ ਚੱਲਦੇ ਨੇ।
ਤੇ ਕਿਹੜੀ ਸਕੀਮ?
ਮੋਦੀ ਹਰ ਸਕੀਮ ਬਹੁਤ ਵਧੀਆ ਜੀ, ਹਰ ਕੋਈ ਵੀ ਵਰਗ ਹੈ ਉਸਨੂੰ ਹਰ ਇੱਕ ਨੂੰ ਹਰ ਸਹੂਲਤ ਮਿਲ ਰਹੀ ਹੈ।
ਤਾਂ ਲੱਗਦਾ ਹੈ ਕਿ ਆਯੁਸ਼ਮਾਨ ਸਕੀਮ
ਬਹੁਤ ਵਧੀਆ ਜੀ, ਸਾਰੇ ਜੋ ਵੀ ਹੈ ਫਰੀ ਇਲਾਜ ਹੋ ਰਿਹਾ ਜੀ ਸਭ ਦਾ, ਪੰਜ ਲੱਖ ਦੀ ਉਹਨਾਂ ਨੂੰ ਸਿਹਤ ਨੂੰ ਮਦਦ ਮਿਲ ਰਹੀ ਹੈ।
ਤਾਂ ਲੱਗਦਾ ਹੈ, ਅ, ਮੋਦੀ ਜੀ ਚੌਵੀ ਦੇ ਵਿੱਚ ਲੱਗਦਾ ਪ੍ਰਧਾਨ ਮੰਤਰੀ ਦੁਬਾਰਾ?
ਬਿਲਕੁਲ ਬਣਨਗੇ ਜੀ, ਦੋ ਦੋ ਸੌ ਪਰਸੈਂਟ ਬਣਨਗੇ ਜੀ।
ਤਾਂ ਮੋਦੀ ਦੇਸ਼ ਦੇ ਲਈ ਜ਼ਰੂਰੀ ਕਿਉਂ?
ਮੋਦੀ ਦੇਸ਼ ਲਈ ਜ਼ਰੂਰੀ ਹੈ, ਦੇਸ਼ ਨੇ ਬਹੁਤ ਤਰੱਕੀ ਕੀਤੀ ਹੈ ਪਿਛਲੇ ਦਸ ਸਾਲ 'ਚ। ਆਉਣ ਵਾਲੀ ਦੋ ਹਜ਼ਾਰ ਚੌਵੀ 'ਚ ਵੀ ਆਪਣੇ ਮੋਦੀ ਜੀ ਪ੍ਰਧਾਨ ਮੰਤਰੀ ਬਣਨਗੇ ਔਰ ਦੇਸ਼ ਨੂੰ ਜ਼ਰੂਰਤ ਵੀ ਹੈ ਕਿ ਸ਼੍ਰੀ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਬਣਨ।
ਸਹੀ ਤਾਂ ਮੋਦੀ ਜੀ
ਦਸ ਦੇ ਵਿੱਚੋਂ ਮਾਈਨਸ ਦਾ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ ਹੈਗਾ, ਦਸ ਦੇ ਦਸ ਪੁਆਇੰਟ ਮਿਲਣੇ ਚਾਹੀਦੇ ਨੇ।
ਮੋਦੀ ਜੀ ਨੇ ਦਸ ਸਾਲ ਦੇ ਵਿੱਚ ਬਹੁਤ ਗਰੀਬਾਂ ਨੂੰ ਸਹੂਲਤਾਂ ਦਿੱਤੀਆਂ ਨੇ, ਕਿਸਾਨਾਂ ਦੇ ਹਿੱਤ ਵਿੱਚ ਬਹੁਤ ਕੰਮ ਕੀਤੇ ਨੇ, ਗਰੀਬ ਦੇ ਹਿੱਤ ਵਿੱਚ ਬਹੁਤ ਕੰਮ ਕੀਤੇ ਨੇ, ਵਪਾਰੀਆਂ ਦੇ ਹਿੱਤ ਵਿੱਚ ਬਹੁਤ ਕੰਮ ਕਰੇ ਨੇ, ਹਰ ਸ਼ਖਸ ਕੰਮ ਕੀਤੇ ਨੇ, ਬਹੁਤ ਕੰਮ ਕੀਤੇ। ਮੋਦੀ ਦੇ ਸਾਰੀਆਂ ਸਕੀਮਾਂ ਵਧੀਆ ਨੇ, ਇੱਕ ਤੋਂ ਇੱਕ ਵਧੀਆ। ਗਰੀਬਾਂ ਲਈ ਆਯੁਸ਼ਮਾਨ ਯੋਜਨਾ ਚਲਾਈ ਹੈ ਪੰਜ ਲੱਖ ਦੇ ਬੀਮੇ ਵਾਲੀ, ਬਹੁਤ ਵਧੀਆ ਸਕੀਮ। ਹਾਂ, ਬਹੁਤ ਫਾਇਦਾ ਗਰੀਬਾਂ ਦਾ, ਬਹੁਤ ਫਾਇਦਾ ਸੀ, ਜਾਂਦੇ ਕਿ ਪਤਾ ਲੱਗਦਾ ਸਾਨੂੰ ਬਹੁਤ ਫਾਇਦਾ। ਮੋਦੀ ਜੀ ਬਣਨਗੇ ਪ੍ਰਧਾਨ ਮੰਤਰੀ, ਚਾਰ ਸੌ ਪਲੱਸ ਸੀਟਾਂ ਲੈ ਕੇ ਬਣਨਗੇ।
ਜ਼ਰੂਰੀ ਕਿਉਂ ਨੇ ਮੋਦੀ ਦੇ?
ਮੋਦੀ ਜੀ ਬਹੁਤ ਗਰੀਬਾਂ ਦਾ ਕੰਮ ਕੀਤਾ, ਹਰ ਇੱਕ ਜਾਤ ਦਾ ਕੰਮ ਕੀਤਾ, ਹਰ ਇੱਕ ਗਰੀਬ ਦੇ ਲਈ ਕੀਤਾ।